ਇਹਨਾਂ ਦਾ ਇਹ ਠੇਕਾ ਕੀਤਾ ਹੋਇਆ ਡਰਾਈਵਰ ਕੰਡਕਟਰਾਂ ਦਾ, ਮਾਲਕ ਨੂੰ ਇੰਨੇ ਦੇਣੇ ਆ। ਇਹ ਪੈਸੇ ਦੇ ਲਾਲਚ ਦੇ ਵਿੱਚ ਬੱਸ ਨੂੰ ਦਵਾਲਦੇ ਆ, ਸਵਾਰੀਆਂ ਵੱਧ ਚੱਕਣੀਆਂ।
ਅੱਠ ਨੌ ਸਵਾਰੀਆਂ ਕਹਿੰਦੇ ਦੱਸਦੇ ਆ ਵੀ ਦੋ ਬੱਚੇ ਸੀ, ਕਹਿੰਦੇ ਛੋਟੇ ਬੱਚੇ ਸੀ, ਉਹ ਉਹ ਮਤਲਬ ਮਿਲੇ ਨਹੀਂ ਹਜੇ, ਭਾਲ ਜਾਰੀ ਉਹਨਾਂ ਦੀ।
ਪਹਿਲਾਂ ਤਾਂ ਉੱਥੇ ਅ, ਅੱਡਿਆਂ ਦੇ ਵਿੱਚ ਖੜੇ ਸਵਾਰੀਆਂ ਚੱਕੀ ਜਾਂਦੀਆਂ, ਮੁੜ ਕੇ ਇਹਨਾਂ ਨੂੰ ਐਂ ਹੁੰਦਾ ਵੀ ਇੰਨੇ ਟਾਈਮ 'ਚ ਅਸੀਂ ਇੱਥੇ ਪਹੁੰਚਾਉਣੀ ਪਹੁੰਚਾਉਣੀ ਆ, ਤੇ ਜਿਹੜੇ ਨੁਕਸਾਨ ਆਮ ਲੋਕਾਂ ਦਾ ਹੁੰਦਾ ਇਹਦੇ।
ਬੱਸਾਂ ਇੰਨੀ ਸਪੀਡ ਤੇ ਆਉਂਦੀਆਂ, ਕੈਮਰਾ ਲਾ ਕੇ ਚੈੱਕ ਕਰਨ ਵੀ ਬੱਸ ਕਿੰਨੀ ਸਪੀਡ ਤੇ ਆ ਰਹੀ ਹੈ। ਜੇ ਜ਼ਿਆਦਾ ਸਪੀਡ ਤੇ ਬੱਸ ਆਉਂਦੀ, ਉਹਦਾ ਚਲਾਨ ਕੱਟਿਆ ਜਾਣਾ ਚਾਹੀਦਾ। ਇਹ ਚੱਲਦੀਆਂ ਹੀ ਓਵਰ ਸਪੀਡ ਹੈ ਜੀ। ਦੀਪ ਵਾਲਿਆਂ ਦੀ ਬੱਸ ਕੋਈ ਵੀ ਤੁਸੀਂ ਦੇਖ ਲਓਗੇ, ਤੁਸੀਂ ਆਮ ਖੜ ਕੇ ਦੇਖ ਲਿਆ ਜੋ ਕਿਸੇ ਸੜਕ ਤੇ, ਤੁਸੀਂ ਉਹਦੀ ਸਪੀਡ ਚੈੱਕ ਕਰਿਆ ਜੋ, ਸੌ ਤੋਂ ਘੱਟ ਚਲਾਉਂਦੇ ਨਹੀਂ। ਹੁਣ ਉਹਨਾਂ ਨੇ ਆਪਦੀਆਂ ਬੱਸਾਂ ਚਲਾਉਣ ਮਾਰਿਆਂ ਨੇ ਹੁਣ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕੀਤੀ, ਤੇ ਹੁਣ ਇਹਨਾਂ ਨੂੰ ਖੁੱਲੀ ਛੁੱਟੀ ਹੈ, ਜਿੰਨੀਆਂ ਮਰਜ਼ੀ ਦਵੱਲੀ ਜਾਣ, ਇਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ।
ਆ ਬੱਸਾਂ ਪੁਲਿਸ ਆ ਗਈ ਆ, ਇਹ ਵੀ ਪਿੰਡਾਂ ਦੇ ਮੁੰਡੇ ਵਿੱਚ ਵੜੇ ਆ ਜੀ। ਇੱਥੇ ਕੋਈ ਸਰਕਾਰੀ ਬੰਦਾ ਹੈ ਕੋਈ ਇੱਥੇ ਅੰਦਰ ਵੜਿਆ ਹੋਇਆ?
ਅੱਛਾ, ਪਿੰਡਾਂ ਦੇ ਬੱਚੇ।
ਆ ਪਿੰਡਾਂ ਦੇ ਮੁੰਡੇ ਤੁਸੀਂ ਵੇਖ ਲਓ ਸਾਹਮਣੇ ਵੀ ਇਹਨਾਂ ਦਾ ਠੇਕਾ ਲਿਆ ਹੋਇਆ ਜੀ। ਹੁਣ ਵਿਚਾਰੇ ਪਤਾ ਨਹੀਂ ਕਿੱਥੋਂ ਆਉਂਦੇ, ਕਿਵੇਂ ਚੱਲਦੇ ਆ। ਇਹ ਨਾ ਅੱਗੇ ਵੇਂਦੇ, ਨਾ ਪਿੱਛਾ ਵੇਂਦੇ ਆ, ਨਾ ਕੋਈ ਸਕੂਟਰ ਵਾਲਾ ਵੇਂਦੇ ਆ, ਨਾ ਕੋਈ ਆਟੋ ਵਾਲਾ ਵੇਂਦੇ ਆ। ਇਹਨਾਂ ਨੂੰ ਆਪਦੇ ਪੈਸੇ ਨਾਲ ਮਤਲਬ ਆ। ਜਿਹੜੀਆਂ ਕੀਮਤੀ ਜਾਨਾਂ ਗਈਆਂ, ਕੋਈ ਕਿਸੇ ਦਾ ਭਰਾ, ਕਿਸੇ ਦੀ ਕੋਈ ਮਾਂ, ਕਿਸੇ ਦਾ ਕੋਈ ਬੱਚਾ।
ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ Faridkot ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਤੁਸੀਂ ਮੇਰੇ ਮਗਰ ਦੇਖ ਰਹੇ ਹੋ ਕਿ ਨਿਊ ਦੀਪ ਕੰਪਨੀ ਦੀ ਬੱਸ ਹੈ ਜੋ ਕਿਸ ਤਰੀਕੇ ਦੇ ਨਾਲ ਐਕਸੀਡੈਂਟਡ ਹੋਈ ਆ। ਇਹ accident Faridkot ਵੜਦਿਆਂ ਨੂੰ ਜਿਹੜੀ ਡਰੈਨ ਆਉਂਦੀ ਆ, ਉੱਥੇ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਇਹ ਨਿਊ ਦੀਪ ਦੀ ਬੱਸ ਹੈ, ਜਿਹਦੇ ਵਿੱਚ ਸਵੇਰੇ ਤਕਰੀਬਨ ਇਹ ਅ, ਬਠਿੰਡਾ ਤੋਂ ਆ ਰਹੀ ਸੀ Faridkot ਵੱਲ, ਇਹ ਜਾਂਦੀ ਹੋਈ ਡਰੇਨ ਦੇ ਵਿੱਚ ਡਿੱਗ ਪਈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰ ਕਲੋਜ਼ ਕਰਕੇ ਦਿਖਾ ਦਿਓ ਕਿ ਕਿਸ ਤਰੀਕੇ ਦੇ ਨਾਲ ਇਹ ਬੱਸ ਦੀ ਹਾਲਤ ਹੋਈ ਆ। ਜਿਹੜਾ ਇੱਧਰਲਾ ਪਾਸਾ ਉਹ ਸਮੇਤ ਐਂਗਲ ਆ, ਤੁਸੀਂ ਨਾਲ ਇੱਕ ਲੋਹੇ ਦੀ ਐਂਗਲ ਜ਼ਰੂਰ ਵਿਖਾਇਓ, ਦੇਖ ਸਕਦੇ ਹੋ ਜਿਹੜੀ ਇਹ ਐਂਗਲ ਆ, ਇਹ ਐਂਗਲ ਅ, ਮੈਂ ਇਹ ਕਹਿ ਸਕਦਾ ਕਿ ਪੁਲ ਦੇ ਨੂੰ ਇੱਕ ਸਪੋਰਟ ਲਈ ਵਰਤੀ ਗਈ ਸੀ, ਉਹ ਵੀ ਟੁੱਟ ਕੇ ਵਿੱਚ ਲੱਗੀ ਹੋਈ ਆ। ਉਹ ਜਦੋਂ ਮੌਕੇ ਤੇ ਬੱਸ ਡਿੱਗਦੀ ਆ ਤਾਂ ਲੋਕਾਂ ਵੱਲੋਂ ਇਹ ਵੀ ਸੁਣਨ ਚ ਆਉਂਦਾ ਹੈ ਕਿ ਸਪੀਡ ਸੀ ਜਾਂ ਜਾਂ ਪਤਾ ਨਹੀਂ ਲੱਗਿਆ ਕਿ ਉਹ ਪੁਲ ਹੀ ਇੱਥੇ ਇੰਨਾ ਤੰਗ ਆ ਕਿ ਜਿਹਦੇ ਵਿੱਚ ਸਮਝ ਨਹੀਂ ਆਈ ਡਰਾਈਵਰ ਨੂੰ। ਪਰ ਇਹ ਸੁਣਨ ਵਿੱਚ ਇਹ ਵੀ ਆਉਂਦਾ ਕਿ ਇਸ ਹਾਦਸੇ ਦੇ ਵਿੱਚ ਪੰਜ ਜਣਿਆਂ ਦੀ ਅ, ਕਾਫੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਜੇ ਇਹ ਨਹੀਂ ਸਾਹਮਣੇ ਆਇਆ ਕਿ ਉਹ ਕਿਸ ਤਰੀਕੇ ਦੇ ਨੇ। ਕਈ ਲੋਕ ਜ਼ਖਮੀ ਵੀ ਹੋਏ ਆ। ਪਰ ਸਵਾਲ ਇਹ ਬਣਦਾ ਕਿ ਜ਼ਿਆਦਾਤਰ ਚਰਚਾ 'ਚ ਰਹਿੰਦੀ ਹੈ ਇਹ ਨਿਊ ਦੀਪ ਕੰਪਨੀ ਦੀ ਬੱਸ, ਇਹ ਨਿਊ ਦੀਪ ਬੱਸ ਹੀ ਕਿਉਂ ਵਾਰ-ਵਾਰ accident ਕਰਦੀ ਹੈ? ਕਿਉਂ ਨਹੀਂ ਨਿਊ ਦੀਪ ਬੱਸ ਦੇ ਹੀ accident ਹੁੰਦੇ ਆ? ਰੋ- ਰੋਡਾਂ ਤੇ, ਇਸ ਰੋਡ ਤੇ ਅਨੇਕਾਂ ਬੱਸਾਂ ਚੱਲਦੀਆਂ, ਰਾਜ ਹੋਰ ਸਰਕਾਰੀ ਬੱਸਾਂ ਵੀ ਚੱਲਦੀਆਂ ਨੇ, ਉਹ ਇੰਨੇ ਤੁਸੀਂ ਹਾਦਸਾਗ੍ਰਸਤ ਨਹੀਂ ਹੁੰਦੀਆਂ, ਪਰ ਨਿਊ ਦੀਪ ਬੱਸ ਹੀ ਜ਼ਿਆਦਾਤਰ ਦੇਖਣ ਨੂੰ ਮਿਲਦੀ ਹੈ ਕਿ ਚਰਚਾ ਦੇ ਵਿੱਚ ਰਹਿੰਦੀ ਹੈ। ਜਦੋਂ ਪਿਛਲੇ ਸਮੇਂ ਅ, ਜੌੜੀਆਂ ਨਹਿਰਾਂ ਜਿਹੜੀ ਭੁੱਲਰ ਸਾਈਡ, ਮੁਕਤਸਰ ਸਾਈਡ, ਉੱਥੇ ਵੀ ਨਿਊ ਦੀਪ ਬੱਸ ਹੀ ਡਿੱਗਦੀ ਸੀ। ਅਤੇ ਇੱਥੇ ਜੇ ਜੈਤੋ ਰੋਡ ਤੇ ਗੱਲ ਕਰਾਂ ਤਾਂ ਚਾਰ ਪੰਜ accident ਇਹ ਤੋਂ ਪਹਿਲਾਂ ਨਿਊ ਦੀਪ ਬੱਸ ਦੇ ਹੀ ਸਾਹਮਣੇ ਆਏ ਸੀ। ਪਰ ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗੇ, ਕਿਵੇਂ ਵੇਖਦੇ ਆ ਇਸ ਮਸਲੇ ਨੂੰ, ਉਹ ਹੋਰ ਜਾਣਕਾਰੀ ਵੀ ਲੈਂਦੇ ਆ ਇੱਥੇ ਜਿਹੜੇ ਲੋਕ ਆ ਜਾਂ ਪ੍ਰਸ਼ਾਸਨ ਆ ਕਿ ਇਹਦੇ ਵਿੱਚ ਕਿੰਨਾ ਕੁ ਦਾ ਜਾਨੀ ਨੁਕਸਾਨ ਹੋਇਆਗਾ, ਜਿਸ ਤੇ ਲਈ ਹਜੇ ਪੂਰੀ ਰਿਪੋਰਟ ਆ। ਤੁਸੀਂ ਦੇਖ ਸਕਦੇ ਹੋ ਕਿ ਮੈਂ ਕਹਾਂਗਾ ਕਿ ਫਿਰ ਤੋਂ ਤਸਵੀਰਾਂ ਦਿਖਾ ਦਿਓ, ਉਹ ਸਾਹਮਣੇ ਡਰੇਨ ਜ਼ਰੂਰ ਦਿਖਾ ਦਈਏ ਕਿ ਜਿੱਥੇ ਇਹ ਬੱਸ ਡਿੱਗਦੀ ਹੈ। ਆਜੋ ਅਗਲੇ ਪਾਸੇ ਚੱਲਦੇ ਹਾਂ। ਜਿਸ ਤਰ੍ਹਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਪ੍ਰਸ਼ਾਸਨ ਆਪਦਾ ਪ੍ਰਬੰਧ ਕਰ ਰਿਹਾ ਹੈ, ਬੈਰੀਕੇਡਿੰਗ ਕੀਤੀ ਗਈ ਹੈ। ਇਹ ਪੁਲ ਦਾ ਵੀ ਸੁਣਨ ਚ ਆ ਰਿਹਾ ਕਿ ਇਸ ਦਾ ਕੰਮ, ਨਹਿਰਾਂ ਦੇ ਜਿਹੜੇ ਪੁਲ ਆ, ਕੰਮ ਚੱਲ ਰਿਹਾ ਸੀ ਤੇ ਇਹ ਪੁਲ ਦਾ ਵੀ ਕੰਮ ਚੱਲਣਾ ਸੀ। ਇੱਥੇ ਜਿਹੜੇ ਮੌਜੂਦਾ ਲੋਕ ਆ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਕਹਾਂਗਾ ਇਹ ਤਸਵੀਰ ਦਿਖਾ ਦਿਓ ਉਧਰਲੇ ਪਾਸੋਂ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਹਜੇ ਵੀ ਉਹ ਡਰੇਨ ਦੇ ਵਿੱਚ ਬਹੁਤਾ ਪਾਣੀ ਨਹੀਂ ਸੀ, ਪਰ ਨੁਕਸਾਨ ਬੱਸ ਦਾ ਵੀ ਤੇ ਸਵਾਰੀਆਂ ਦਾ ਵੀ ਕਾਫੀ ਹੋਇਆ ਹੈ। ਇਹ ਵੀ ਆ ਕਿ ਉਹ ਸਾਹਮਣੇ ਤੁਸੀਂ ਐਂਗਲ ਦੇਖ ਰਹੇ ਹੋ, ਬੱਸ ਭੰਨ ਕੇ ਉਹ ਐਂਗਲ ਵੀ ਨਾਲ ਲੈ ਗਈ ਤੇ ਜਿੱਥੇ ਬੱਸ ਖੜੀ ਆ ਹਜੇ ਵੀ ਉਹ ਐਂਗਲ ਉਸੇ ਵਿੱਚ ਹੈ। ਇੱਥੇ ਲੋਕ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਜੀ?
ਅਸੀਂ ਇੱਥੇ ਹੀ ਹਾਂ, ਸਕੂਲ
ਇੱਥੋਂ ਹੀ ਹੋ। ਇਹ ਕਿੰਨੇ ਵਜੇ ਦੀ ਘਟਨਾ ਜੀ ਸਵੇਰੇ?
ਇਹ ਸਾਥੋਂ ਆਉਣ ਤੋਂ ਪਹਿਲਾਂ ਦੀ ਘਟਨਾ ਜੀ।
ਪਤਾ ਹੈ ਕਿ ਕਦੋਂ ਦੀ ਹੈ ਜੀ?
ਅਸੀਂ ਜਾਣੀ ਕਿ ਸੱਤ ਸਾਢੇ ਕੁ ਦੂਜਾ ਅੱਠ ਸਾਢੇ ਕੁ ਅੱਠ ਆਉਣੇ, ਇਹ ਤੋਂ ਪਹਿਲਾਂ ਦੀ ਘਟਨਾ।
ਇਹ ਤੋਂ ਪਹਿਲਾਂ ਦੀ ਘਟਨਾ ਇਹ। ਤੁਸੀਂ ਇੱਥੇ ਸਕੂਲ 'ਚ ਜੌਬ ਕਰਦੇ ਹੋ ਜੀ?
ਹਾਂਜੀ ਹਾਂਜੀ
ਜੀ। ਸਵੇਰੇ ਇਹ ਇਹ Faridkot ਬੱਸ ਐਂਟਰੀ ਕਰ ਰਹੀ ਸੀ ਜਾਂ ਨਿਕਲ ਰਹੀ ਸੀ?
ਇਹ ਇੱਧਰੋਂ ਆ ਰਹੀ ਕੋਟਕਪੂਰਾ,
ਬਠਿੰਡਾ ਰੋਡ ਤੋਂ, ਕੋਟਕਪੂਰਾ ਸਾਈਡ ਤੋਂ ਆ ਰਹੀ ਸੀ।
ਇੱਧਰੋਂ ਗੱਡੀ ਆ ਰਹੀ ਸੀ।
ਇਹ ਪਤਾ ਲੱਗਿਆ ਕਿ ਕਿੰਨਾ ਕੁ ਨੁਕਸਾਨ ਹੋਇਆ ਵਿੱਚ, ਜਾਨੀ ਨੁਕਸਾਨ?
ਦੱਸੀ ਜਾਂਦੇ ਵੀ ਅੱਠ ਦਸ ਬੰਦੇ ਦੱਸੀ ਜਾਂਦੇ ਆ।
ਅੱਠ ਦਸ ਬੰਦੇ ਗੰਭੀਰ ਜ਼ਖਮੀ ਆ ਜਾਂ
ਨਹੀਂ ਜੀ, ਡੈਥ ਆ ਜੀ।
ਅੱਛਾ, ਅੱਠ ਮੌਤਾਂ ਦੱਸ ਰਹੇ ਵੀ ਅੱਠ ਮੌਤਾਂ ਹੋ ਗਈਆਂ ਤੇ ਜ਼ਖਮੀ ਕਿੰਨੇ ਕੁ ਪਤਾ ਲੱਗ ਰਿਹਾ?
ਅੰਦਾਜ਼ਾ ਇੱਥੇ। ਜ਼ਖਮੀ ਦਾ ਪਤਾ ਨਹੀਂ, ਜ਼ਖਮੀ ਇਹ ਤਾਂ ਕੋਈ ਰਾਹ ਹੈਗੇ ਆ ਜੀ
ਜੀ
ਪੰਦਰਾਂ ਕੋ ਕੋਈ ਫੁੱਲ ਗੱਡੀ ਆਖੀ ਜਾਂਦੇ ਜ਼ਿਆਦਾ ਭਰੀ ਸੀ, ਕੋਈ ਪੰਦਰਾਂ।
ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕਿੰਨੇ ਉਹਦੇ ਚ ਜ਼ਖਮੀ ਹੋਏ ਆ ਜਾਂ ਕਿੰਨਿਆਂ ਦੀ ਮੌਤ ਹੋਈ ਆ। ਇੱਕ ਉਹ ਇਹ ਕਿਵੇਂ ਵੇਖਦੇ ਹੋ ਕਿ ਜਦ ਜ਼ਿਆਦਾਤਰ ਨੁਕਸਾਨ ਨਾ ਦੀਪ ਬੱਸ ਹੀ ਕਿਉਂ ਕਰਦੀ ਆ?
ਇਹ ਵੇਖੋ ਜੀ, ਹੁਣ ਇਹਨਾਂ ਦਾ ਵੀ ਪਤਾ ਹੀ।
ਹੂੰ
ਇਹ ਤਾਂ ਸਾਰਾ ਤੋਂ ਜ਼ਿਆਦਾ ਇਹਨਾਂ ਦਾ ਹੀ ਆਉਂਦਾ ਜੀ। ਕਿਤੋਂ ਵੇਖ ਲਓ, ਪਹਿਲਾਂ ਇੱਧਰ ਚੰਦ ਭਾਣ ਕੋਲੇ ਦੋ ਤਿੰਨ ਇਹਨਾਂ ਨੇ ਕਰਤੇ।
ਹੂੰ ਉੱਥੇ ਵੀ accident ਰੋਡ ਹੈ, accident ਕਾਫੀ ਹੋਏ ਆ।
ਹਾਂਜੀ ਹਾਂਜੀ
ਜੀ। ਇਧਰ ਹੋਰ ਵੀ ਲੋਕ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਬਾਈ ਕਿਵੇਂ ਵੇਖਦੇ ਆ ਇਸ ਘਟਨਾ ਨੂੰ? ਆਜੋ ਬਾਈ ਗੱਲ ਕਰੋ, ਕਿਵੇਂ ਵੇਖਦੇ ਹੋ ਇਹ ਘਟਨਾ ਨੂੰ ਜਿਹੜੀ ਅੱਜ ਘਟਨਾ ਹੋਈ ਹੈ?
ਬਾਈ ਜੀ ਬਹੁਤ ਮਾੜਾ ਕੰਮ ਹੋਇਆ, ਬਹੁਤ ਨੁਕਸਾਨ ਹੋ ਗਿਆ ਤੇ ਇਹ ਪ੍ਰਾਈਵੇਟ ਦੀਪ ਬੱਸ ਜਿਹੜੀ ਹੈ ਕੰਪਨੀ, ਇਹ ਬਹੁਤ ਤੇਜ਼ ਬੱਸਾਂ ਚਲਾਉਂਦੇ ਸਾਰੇ ਇਹ ਲੋਕ ਲੋਕਾਂ ਦੀਆਂ ਜਾਨਾਂ ਨਾਲ
ਜੀ।
ਉਹ ਨੁਕਸਾਨ ਕਰਦਾ ਹੈ, ਠੀਕ ਹੈ ਨਾ। ਇਹਨਾਂ ਦਾ ਠੇਕਾ ਕੀਤਾ ਹੋਇਆ ਡਰਾਈਵਰ ਕਨੈਕਟਰਾਂ ਦਾ, ਮਾਲਕ ਨੂੰ ਇੰਨੇ ਦੇਣੇ ਆ, ਇਹ ਪੈਸੇ ਦੇ ਲਾਲਚ ਦੇ ਵਿੱਚ ਬੱਸ ਨੂੰ ਦਵਾਲਦੇ ਆ, ਸਵਾਰੀਆਂ ਵੱਧ ਚੱਕਣੀਆਂ ਹੁੰਦੀਆਂ।
ਮਾਲਕਾਂ ਦੀ ਗਲਤੀ ਮੰਨਦੇ ਹੋ ਜਾਂ ਡਰਾਈਵਰ ਕਨੈਕਟਰ ਦੀ ਗਲਤੀ?
ਦੋਨਾਂ ਤਰ੍ਹਾਂ ਦੀ ਗਲਤੀ ਹੈ ਜੀ।
ਜੀ।
ਜੇ ਉਹਨੇ ਠੇਕਾ ਸਿਸਟਮ ਕੀਤਾ ਤਾਂ ਉਹਨਾਂ ਨੂੰ ਲਾਲਚ ਹੋਇਆ, ਠੀਕ ਹੈ ਨਾ। ਡਰਾਈਵਰਾਂ ਨੂੰ ਡਰਾਈਵਰਾਂ ਨੇ ਆਪ ਤਾਂ ਕਮਾਈ ਕਰਨੀ ਹੁੰਦੀ ਹੈ ਜੀ।
ਲੋਕ ਤਾਂ ਇਹ ਵੀ ਕਹਿੰਦੇ ਆ ਕਿ ਸਰਕਾਰ ਨੇ ਇਹਨਾਂ ਨੂੰ ਟਾਈਮ ਵੱਧ ਦਿੱਤੇ ਆ, ਸਰਕਾਰੀ ਬੱਸਾਂ ਦੇ ਟਾਈਮ ਹੀ ਹੈ ਨਹੀਂ ਉਹਨੇ, ਤੇ ਇਹ ਵੀ ਕਾਰਨ ਹੈਗਾ, ਸਰਕਾਰ ਵੀ ਇਨਵੋਲਵ ਆ।
ਟਾਈਮ ਵੀ ਵੱਧ ਹੈਗੇ ਆ ਜੀ, ਪਰਮਿਟ ਵੀ ਵਿੱਚ ਇਹਨਾਂ ਦੇ ਜਾਲੀ ਹੈ ਜੀ।
ਅੱਛਾ ਜੀ।
ਦੇਖੋ ਇਹ ਹੁਣ ਪ੍ਰਾਈਵੇਟ ਇਹ ਆਪਣੇ ਦੀਪ ਵਾਲਿਆਂ ਦੇ ਤੁਹਾਨੂੰ ਪਤਾ ਹੀ ਹੈ, ਪਹਿਲਾਂ ਅਕਾਲੀ ਦਲ 'ਚ ਸੀਗੇ, ਹੁਣ ਉਹਨਾਂ ਨੇ ਆਪਦੀਆਂ ਬੱਸਾਂ ਚਲਾਉਣ ਮਾਰਿਆਂ ਨੇ ਹੁਣ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਤੇ ਹੁਣ ਇਹਨਾਂ ਨੂੰ ਖੁੱਲੀ ਛੁੱਟੀ ਹੈ, ਜਿੰਨੀਆਂ ਮਰਜ਼ੀ ਦਵੱਲੀ ਜਾਣ, ਇਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ, ਕੋਈ ਇਹਨਾਂ ਤੇ ਕੰਟਰੋਲ ਨਹੀਂ, ਕੁਛ ਨਹੀਂ, ਪੁਲਿਸ ਪ੍ਰਸ਼ਾਸਨ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦਾ।
ਠੀਕ ਹੈ ਨਾ।
ਪਰ ਸੀਐਮ ਸਾਹਿਬ ਤਾਂ ਕਹਿੰਦੇ ਕਿ ਅਸੀਂ ਗਲਤ ਬੰਦੇ ਨਾਲ ਗਲਤ ਕਰਾਂਗੇ, ਭਾਵੇਂ ਸਾਡਾ ਹੀ ਹੋਵੇ।
ਨਹੀਂ ਜੀ, ਸਾਰਾ ਸਾਰੇ ਰਲ ਮਿਲ ਕੇ ਚੱਲਦਾ ਕੰਮ। ਟਰਾਂਸਪੋਰਟ ਵੱਲੋਂ ਫੰਡ ਜਾਂਦੇ ਪਾਰਟੀਆਂ ਨੂੰ, ਸਾਰਾ ਪੈਸਾ ਜਾਂਦਾ, ਕੌਣ ਕਹਿੰਦਾ ਕਿਸੇ ਨੂੰ?
ਕਿੰਨੀਆਂ ਕੁ ਸਵਾਰੀਆਂ ਦੀ ਮੌਤ ਹੋ ਚੁੱਕੀ ਹੈ?
ਅੱਠ ਨੌ ਸਵਾਰੀਆਂ ਕਹਿੰਦੇ ਦੱਸਦੇ ਆ ਵੀ ਦੋ ਬੱਚੇ ਸੀ, ਕਹਿੰਦੇ ਛੋਟੇ ਬੱਚੇ ਸੀ, ਉਹ ਮਤਲਬ ਮਿਲੇ ਨਹੀਂ ਹਜੇ, ਭਾਲ ਜਾਰੀ ਉਹਨਾਂ ਦੀ।
ਅੱਛਾ ਜੀ, ਮਿਲੇ ਨਹੀਂ,
ਵਿੱਚ ਹਾਂ ਹਾਂਜੀ, ਉਹਨਾਂ ਦੀ ਭਾਲ ਕਰੀ ਜਾਂਦੇ ਉਹ ਸਾਹਮਣੇ।
ਲੱਭ ਰਹੇ।
ਘਟਨਾ ਦਾ ਪਤਾ ਹੀ ਰਾਈਟ ਟਾਈਮ ਕੀ ਸੀ ਸਵੇਰੇ?
ਸਾਢੇ ਅੱਠ ਦਾ ਟਾਈਮ, ਸਾਢੇ ਸਾਢੇ ਸੱਤ ਸਾਢੇ ਸੱਤ ਦਾ ਟਾਈਮ।
ਕਿਵੇਂ ਬਾਈ?
ਸਾਢੇ ਸੱਤ ਦਾ ਟਾਈਮ ਆ ਜੀ।
ਠੀਕ ਹੈ।
ਤੇ ਪਰ ਉਹ ਮੈਂ ਇੱਕ ਤੁਹਾਡੇ ਚੈਨਲ ਲਈ ਦੱਸਣਾ ਚਾਹੁੰਦਾ ਵੀ ਕਿਸੇ ਵੀ ਚੈਨਲ ਨੇ ਨਾ ਇਹ ਨਹੀਂ ਦਿਖਾਇਆ ਵੀ ਕਿਹੜੀ ਕੰਪਨੀ ਦੀ ਬੱਸ ਸੀਗੀ।
ਜੀ ਜੀ।
ਵੀ ਇਹਨਾਂ ਦਾ ਠੇਕਾ ਲਿਆ ਹੋਇਆ ਜੀ। ਹੁਣ ਵਿਚਾਰੇ ਪਤਾ ਨਹੀਂ ਕਿੱਥੋਂ ਆਉਂਦੇ, ਕਿਵੇਂ ਚੱਲਦੇ ਆ, ਇਹ ਨਾ ਅੱਗੇ ਵੇਂਦੇ ਨਾ ਪਿੱਛਾ ਵੇਂਦੇ ਆ, ਨਾ ਕੋਈ ਸਕੂਟਰ ਵਾਲਾ ਵੇਂਦੇ ਆ, ਨਾ ਕੋਈ ਆਟੋ ਵਾਲਾ ਵੇਂਦੇ ਆ।
ਜੀ।
ਇਹਨਾਂ ਨੂੰ ਆਪਦੇ ਪੈਸੇ ਨਾਲ ਮਤਲਬ ਆ। ਜਿਹੜੀਆਂ ਕੀਮਤੀ ਜਾਨਾਂ ਗਈਆਂ, ਕੋਈ ਕਿਸੇ ਦਾ ਭਰਾ, ਕਿਸੇ ਦੀ ਕੋਈ ਮਾਂ, ਕਿਸੇ ਦਾ ਕੋਈ ਬੱਚਾ, ਉਹ ਨਹੀਂ ਨਾ ਮਿਲ ਸਕਦਾਗਾ।
ਜੀ।
ਇਹ ਖਾਨਾ
ਸਵਾਰੀਆਂ ਦਾ ਪਤਾ ਲੱਗਿਆ, ਕੋਈ ਜਾਣ ਪਛਾਣ ਹੋਈ ਉਹਨਾਂ ਦੀ?
ਨਾ ਜੀ, ਹਜੇ ਤੱਕ ਕੋਈ ਨਹੀਂ ਪਤਾ ਲੱਗਿਆ। ਬਸ ਆਹ ਪੁਲਿਸ ਆ ਗਈ ਆ। ਇਹ ਵੀ ਪਿੰਡਾਂ ਦੇ ਮੁੰਡੇ ਵਿੱਚ ਵੜੇ ਆ ਜੀ। ਇੱਥੇ ਕੋਈ ਸਰਕਾਰੀ ਬੰਦਾ ਹੈ ਕੋਈ ਇੱਥੇ ਅੰਦਰ ਵੜਿਆ ਹੋਇਆ?
ਅੱਛਾ, ਪਿੰਡਾਂ ਦੇ ਬੱਚੇ
ਆ, ਪਿੰਡਾਂ ਦੇ ਮੁੰਡੇ ਤੁਸੀਂ ਵੇਖ ਲਓ ਸਾਹਮਣੇ ਜੀ ਆ।
ਸਾਰੀ ਪਬਲਿਕ ਨੇ ਮਤਲਬ ਸਾਰੀ ਆ ਕੇ ਮਦਦ ਕੀਤੀ ਪਬਲਿਕ ਨੇ ਕੀਤੀ ਆ, ਕੋਈ ਸਰਕਾਰੀ ਮੁਲਾਜ਼ਮ ਜਾਂ ਕਿਸੇ ਨੇ ਕੋਈ ਮਦਦ ਨਹੀਂ ਕੀਤੀ।
ਸਾਰੇ ਪਬਲਿਕ ਹੀ ਹੈ ਜੀ ਇਹ।
ਸਾਰੇ ਬਾਹਰ ਖੜੇ ਵੇਖੀ ਗਏ ਆ, ਸਾਰਾ ਤਮਾਸ਼ਾ ਵੇਖਣ ਵਾਲੀ ਸੀਗੇ ਸਰਕਾਰੀ ਜੋ ਵੀ ਸੀ ਅਫਸਰ ਜਾਂ ਕੁਝ ਵੀ, ਸਾਰੀ ਪਬਲਿਕ ਨੇ ਆ ਕੇ ਮਦਦ ਕੀਤੀ ਆ, ਜਾਨਾਂ ਸਾਰੀਆਂ ਬਚਾਈਆਂ ਕੁਛ।
ਅੱਗੇ ਵਾਸਤੇ ਵੀ ਇਹਨਾਂ ਦੇ ਬੱਸਾਂ ਦੇ ਵਿੱਚ ਸਪੀਡੋਮੀਟਰ ਲੱਗਣੇ ਚਾਹੀਦੇ ਆ ਵੀ ਇੰਨੀ ਸਪੀਡ ਤੁਸੀਂ ਜਾ ਸਕਦੇ ਆ, ਇੰਨੀ ਤੁਸੀਂ ਆ ਸਕਦੇ ਆ। ਇਹ ਪਹਿਲਾਂ ਤਾਂ ਉੱਥੇ ਅੱਡਿਆਂ ਦੇ ਵਿੱਚ ਖੜੇ ਸਵਾਰੀਆਂ ਚੱਕੀ ਜਾਂਦੀਆਂ, ਮੁੜ ਕੇ ਇਹਨਾਂ ਨੂੰ ਐਂ ਹੁੰਦਾ ਵੀ ਇੰਨੇ ਟਾਈਮ 'ਚ ਅਸੀਂ ਇੱਥੇ ਪਹੁੰਚਾਉਣੀ ਪਹੁੰਚਾਉਣੀ ਆ, ਤੇ ਜਿਹੜੇ ਨੁਕਸਾਨ ਆਮ ਲੋਕਾਂ ਦਾ ਹੁੰਦਾ ਇਹਦੇ ਵਿੱਚ।
ਪੁਲ ਵੀ ਐ ਲੱਗਦਾ ਵੀ ਪੁਲ ਦੀ ਹਾਲਤ ਵੀ ਬੜੀ ਖਸਤਾ ਹੀ ਆ।
ਪੁਲ ਕਹਿੰਦੇ ਪੁਲ ਸੱਠ ਸਾਲ ਪੁਰਾਣਾ ਇਹ।
ਅੱਛਾ ਜੀ।
ਤੇ ਹੁਣ ਜਿਵੇਂ ਸੀਐਮ ਮਾਨ ਸਾਹਿਬ ਹੁਣ ਬਣਾ ਰਹੇ, ਇਹਨੂੰ ਵੀ ਪਹਿਲ ਦੇ ਆਧਾਰ ਤੇ ਵੀ ਬਣਾਉਂਦੇ। ਇਹ ਇਹ ਰਸਤਾ ਹੀ ਬੰਦ ਕਰ ਦਿੰਦੇ, ਅੱਗੇ ਨਹਿਰ ਦਾ ਰਸਤਾ ਬਣੀ ਜਾਂਦਾ, ਨਹਿਰ ਦੇ ਪੁਲ ਬਣੀ ਜਾਂਦੇ, ਇਹਨੂੰ ਬੰਦ ਕਰ ਦਿੰਦੇ, ਇੱਧਰ ਦੀ ਉੱਪਰ ਦੀ ਬਾਈਪਾਸ ਤੋਂ ਵੀ ਕਰ ਦਿੰਦੇ। ਅੱਜ ਵੀ ਹੁਣ ਆਹ ਵੇਖ ਲਓ, ਹੁਣ ਵੀ ਇਹਨਾਂ ਨੇ ਆਪਣੇ ਰੱਸੇ ਲਾ ਕੇ ਉਹ ਬੰਦ ਕਰਤਾਗਾ ਹੁਣ ਸ਼ਾਮ ਤਾਈਂ।
ਹੋਰ ਦੱਸਦੇ ਆ ਦੇਖੋ, ਪੁਲਿਸ ਵਾਲੇ ਆਪਾਂ ਸਾਰਿਆਂ ਨੇ ਦੇਖਿਆ ਵੀ ਸਪੀਡ ਦਾ ਜਿਹੜਾ ਚਲਾਨ ਕਰਦੇ ਆ, ਕੈਮਰਾ ਲਾ ਕੇ ਸੜਕ ਤੇ ਖੜ ਜਾਂਦੇ ਆ, ਜੋ ਵੀ ਜ਼ਿਆਦਾ ਸਪੀਡ ਵਾਲੀਆਂ ਗੱਡੀਆਂ ਆਉਂਦੀਆਂ ਉਹਨਾਂ ਦਾ ਚਲਾਨ ਕਰਦੇ।
ਜੀ।
ਅੱਜ ਤੱਕ ਆਪਾਂ ਕਿਸੇ ਬੱਸ ਦਾ ਚਲਾਨ ਹੋਇਆ ਨਹੀਂ ਦੇਖਿਆ। ਬੱਸਾਂ ਇੰਨੀ ਸਪੀਡ ਤੇ ਆਉਂਦੀਆਂ, ਕੈਮਰਾ ਲਾ ਕੇ ਚੈੱਕ ਕਰਨ ਵੀ ਬੱਸ ਕਿੰਨੀ ਸਪੀਡ ਤੇ ਆ ਰਹੀ ਹੈ। ਜੇ ਜ਼ਿਆਦਾ ਸਪੀਡ ਤੇ ਬੱਸ ਆਉਂਦੀ ਉਹਦਾ ਚਲਾਨ ਕੱਟਿਆ ਜਾਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਓਵਰ ਸਪੀਡ ਸੀ?
ਓਵਰ ਸਪੀਡ ਸੀ, ਓਵਰ ਸਪੀਡ ਇਹ ਚੱਲਦੀਆਂ ਹੀ ਓਵਰ ਸਪੀਡ ਹੈ ਜੀ। ਦੀਪ ਵਾਲਿਆਂ ਦੀ ਬੱਸ ਕੋਈ ਵੀ ਤੁਸੀਂ ਦੇਖ ਲਓਗੇ, ਤੁਸੀਂ ਆਮ ਖੜ ਕੇ ਦੇਖ ਲਿਆ ਜੋ ਕਿਸੇ ਸੜਕ ਤੇ, ਤੁਸੀਂ ਉਹਦੀ ਸਪੀਡ ਚੈੱਕ ਕਰਿਆ ਜੋ, ਸੌ ਤੋਂ ਘੱਟ ਚਲਾਉਂਦੇ ਨਹੀਂ
ਜੀ। ਲੋਕ ਤਾਂ ਇਹ ਵੀ ਕਹਿਣ ਲੱਗ ਗਏ ਜੇ ਬਾਈ ਦੀਪ ਆਉਂਦੀ ਆ ਨਾ ਤਾਂ ਜਮਦੂਤ ਆਉਂਦਾ, ਪਾਸੇ ਹੋ ਕੇ ਖੜ।
ਬਿਲਕੁਲ ਜੀ ਬਿਲਕੁਲ, ਤੁਸੀਂ ਵੇਖ ਲਓ ਕਿੰਨੇ ਚਾਂਸ ਹੋਏ ਆ। ਅੱਜ ਇਹ ਚੌਥੀ ਬੱਸ ਮੇਰਾ ਖਿਆਲ ਹੋਊਗੀ ਸ਼ਾਇਦ, ਇਸ ਤੋਂ ਪਹਿਲਾਂ ਵੀ ਉਹ ਸੇਮ ਨਾਲੇ ਦੇ ਵਿੱਚ ਡਿੱਗੀ ਸੀ ਬਠਿੰਡਾ ਸਾਈਡ, ਉਸ ਤੋਂ ਪਹਿਲਾਂ ਮੁਕਤਸਰ ਨਹਿਰ ਦੇ ਵਿੱਚ ਡਿੱਗੀ ਸੀ। ਕਾਫੀ ਚਾਂਸ ਹੋਏ ਆ, ਇਹ ਸਾਰੇ ਤੇਜ਼ ਸਪੀਡ ਦਾ ਕਾਰਨ ਹੀ ਹੈ।
ਜੈਤੋ ਰੋਡ ਨੇ- ਨੇੜੇ ਵੀ ਕਾਫੀ accident ਕੀਤੇ ਗਏ।
ਜਾਂ- ਹਾਂਜੀ, ਤੇਜ਼ ਸਪੀਡ ਹੈ ਜੀ। ਕੋਈ ਵੀ accident ਹੁੰਦਾ ਹੈ, ਅਕਸਰ ਸਪੀਡ ਲਿਮਟ ਤੋਂ ਕੰਟਰੋਲ ਤੋਂ ਬਾਹਰ ਹੁੰਦਾ ਤਾਂ ਫੇਰ ਹੀ ਹੁੰਦਾ ਹੈ, ਅਣਗਹਿਲੀ ਨਾਲ ਹੀ ਹੁੰਦਾ ਜੋ ਵੀ ਹੁੰਦਾ।
ਇਹ ਪਤਾ ਲੱਗਿਆ ਵੀ ਇਸ ਇਸ ਬੱਸ ਵਿੱਚ ਟੋਟਲ ਸਵਾਰੀਆਂ ਕਿੰਨੀਆਂ ਸੀ?
ਸਵਾਰੀਆਂ ਸੱਠ ਸੱਠ ਪੈਂਹਠ ਸਵਾਰੀਆਂ ਦੱਸਦੇ ਆ।
ਸੱਠ ਪੈਂਹਠ ਦੱਸਣ ਚ ਆ ਰਹੇ।
ਹਾਂਜੀ, ਹਾਂਜੀ, ਹਾਂਜੀ।
ਜਿਹਦੇ ਵਿੱਚੋਂ ਅੱਠ ਤੁਸੀਂ ਕਹਿ ਰਹੇ ਹੋ ਕਿ ਡੈੱਡ ਹੋ ਗਏ।
ਦੱਸਣ ਦੇ ਮੁਤਾਬਕ ਹਜੇ ਕੋਈ ਮ, ਪੱਕਾ ਨਹੀਂਗਾ, ਬਾਕੀ ਤਾਂ ਉਹ ਮੈਡੀਕਲ ਕਾਲਜ ਦੇ ਵਿੱਚ।
ਪਤਾ ਲੱਗਿਆ ਕਿੰਨੇ ਕੁ ਬੱਚੇ ਸੀ, ਜਿਵੇਂ ਛੋਟੇ ਬੱਚੇ ਜਿਵੇਂ?
ਨਹੀਂ, ਬੱਚਿਆਂ ਦਾ ਕੋਈ ਹਜੇ ਕੋਈ ਜ- ਬਹੁਤਾ ਕਿਸੇ ਨੂੰ ਜਾਣਕਾਰੀ ਨਹੀਂਗੀ। ਉਹ ਦੱਸਦੇ ਆ ਵੀ ਇੱਕ ਬੱਚਾ ਜਿਹੜਾ ਮਤਲਬ ਮਿਲ ਨਹੀਂ ਰਿਹਾ ਹਜੇ।
ਜੀ, ਜਿਹਦੀ ਆ ਤਲਾਸ਼ ਹਜੇ ਜਾਰੀ ਜੀ, ਸ਼ੁਕਰੀਆ ਬਈ।
ਅਹ, ਹਾਂਜੀ, ਉਹ ਤਲਾਸ਼ ਕਰੀ ਜਾਂਦੇ ਆ।
ਪ੍ਰਸ਼ਾਸਨ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹ ਇਸ ਪੱਖ ਨੂੰ ਕਿਵੇਂ ਵੇਖਦੇ ਆ, ਕਿ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਜਿਹੜੇ ਅ, ਹਜੇ ਵੀਰ ਸੇਵਨ ਵਾਲੇ ਦੇ ਵਿੱਚ ਨੇ ਤੇ ਇੱਥੋਂ ਦੇ ਜਿਹੜੇ ਲੋਕ ਆ ਉਹ ਇਹ ਕਹਿ ਰਹੇ ਆ ਕਿ ਇੱਕ ਬੱਚੇ ਦੀ ਤਲਾਸ਼ ਹੈ, ਜਿਹੜਾ ਬੱਚਾ ਨਹੀਂ ਮਿਲਿਆ, ਸ਼ਾਇਦ ਉਹਨੂੰ ਅ, ਦੇਖ ਰਹੇ ਆ, ਹਜੇ ਲੱਭ ਰਹੇ ਆ। ਦੂਜੇ ਪਾਸੇ ਆਪਾਂ ਪ੍ਰਸ਼ਾਸਨ ਦਾ ਹੀ ਪੱਖ ਲਵਾਂਗੇ, ਜਾਣਦੇ ਆ ਕਿ ਉਹਨਾਂ ਦਾ ਅ, ਇਸ ਬਾਰੇ ਕੀ ਕਹਿਣਾ ਹੈ।